ਅੱਜ ਫਰੀਦਕੋਟ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਝਾੜੀਆਂ ਦੇ ਓਲੇ ਬੰਬੀਹਾ ਗੈਂਗ ਦਾ ਪੁਲਿਸ ਨੇ ਬੰਬੀਹਾ ਬੁਲਾ ਦਿੱਤਾ ਜੀਹਾਂ ਦਾਦਾ ਜੀ ਹੈ ਕਿ ਫਰੀਦਕੋਟ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ ਪੁਲਿਸ ਨੇ 1 ਕਰੋੜ ਰੁਪਏ ਦੀ ਫਿਰੋਤੀ ਮੰਗਣ ਦੇ ਮਾਮਲੇ ਦੇ ਵਿੱਚ ਦਵਿੰਦਰ ਬੰਬੀਹਾ ਗੈਂਗ ਦੇ ਨਾਲ ਜੁੜੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ ਜਾਣਕਾਰੀ ਦਿੰਦੇ ਹੋਏ ਐਸਐਸਪੀ ਫਰੀਦਕੋਟ ਡਾਕਟਰ ਪ੍ਰਗਿਆ ਜੈ ਨੇ ਦੱਸਿਆ ਕਿ ਗ੍ਰফতার ਕੀਤੇ ਗਏ ਦੋਸ਼ੀਆਂ ਦੇ ਵਿੱਚ ਮੋਗਾ ਦਾ ਰਹਿਣ ਵਾਲਾ ਰਾਮਜੋਤ ਸਿੰਘ ਉਰਫ ਜੋਤ ਵੀ ਸ਼ਾਮਲ ਸੀ ਜਿਸ ਨੇ ਹਥਿਆਰਾਂ ਦੀ ਬਰਾਮਦਗੀ ਦੌਰਾਨ ਪੁਲਿਸ ਪਾਰਟੀ ਤੇ ਗੋਲੀਬਾਰੀ ਕੀਤੀ ਤਾਂ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਉਸ ਦੇ ਉੱਤੇ ਗੋਲੀਬਾਰੀ ਕੀਤੀ ਜਿਸ ਦੌਰਾਨ ਉਹ ਜ਼ਖਮੀ ਹੋ ਗਿਆ ਤੇ ਜ਼ਖਮੀ ਹਾਲਤ ਦੇ ਵਿੱਚ ਫੜ ਲਿਆ ਗਿਆ ਮੌਕੇ ਤੋਂ ਇੱਕ 32 ਬੋਰ ਦਾ ਪਿਸਤੌਲ ਅਤੇ ਜਿੰਦਾਕਾਰ ਤੂਸ ਵੀ ਬਰਾਮਦ ਹੋਇਆ ਜੀ ਪੰਜਾਬ ਪੁਲਿਸ ਡਿਸਟ੍ਰਿਕਟ ਫਰੀਦਕੋਟ ਦੀ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਹੈ ਮਾੜੇ ਅਨਸਰਾਂ ਦੇ ਖਿਲਾਫ ਤੇ ਜਿਹੜੇ ਵਿਦੇਸ਼ਾਂ 'ਚ ਬੈਠੇ ਬਦਮਾਸ਼ ਨੇ ਉਹਨਾਂ ਦੇ ਖਿਲਾਫ ਤੇ ਇਸੇ ਲੜੀ ਦੇ ਤਹਿਤ ਸਾਡੇ ਕੋਲ ਇੱਕ ਇਨਪੁਟ ਆਈ ਸੀਗੀ ਕਿ ਗੋਟਾ ਖੂਰਾ ਦੀ ਇੱਕ ਬਿਜ਼ਨਸ ਫੈਮਿਲੀ ਨੂੰ 1 ਕਰੋੜ ਰੁਪਏ ਦੀ ਐਕਸਟਰਸ਼ਨ ਕਾਲ ਆਈ ਹੈ ਇਸ ਚੀਜ਼ ਨੂੰ ਇੱਕ ਟਾਪ ਪ੍ਰਾਇਟੀ ਲੈਂਦੇ ਹੋਏ ਪੰਜਾਬ ਪੁਲਿਸ ਡਿਸਟ੍ਰਿਕਟ ਫਰੀਦਕੋਟ ਨੇ ਅੰਡਰ ਦ ਡਾਇਰੈਕਸ਼ਨਸ ਆਫ ਆਰ ਸੀਐਮ ਸਾਹਿਬ ਐਂਡ ਡੀਜੀਪੀ ਸਰ ਇਸ ਕੇਸ ਨੂੰ ਐਂਡ ਟੂ ਐਂਡ ਕਰੈਕ ਕੀਤਾ ਤੇ ਜਦੋਂ ਇਹਨਾਂ ਬਦਮਾਸ਼ਾਂ ਨੇ ਇੱਕ ਉਸ ਬਿਜ਼ਨਸਮੈਨ ਦੇ ਘਰ ਦੇ ਬਾਹਰ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ ਉਹਦੀ ਵੀ ਸਾਡੇ ਕੋਲ ਇਨਪੁਟ ਆਈ ਔਰ ਉਹ ਫਾਇਰਿੰਗ ਕਰਨ ਦੀ ਕੋਸ਼ਿਸ਼ ਤੋਂ ਬਾਅਦ ਉਹਨਾਂ ਨੇ ਇਹਨਾਂ ਕੋਲ ਜਦੋਂ 1 ਕਰੋੜ ਰੁਪਏ ਦੀ ਡਿਮਾਂਡ ਕੀਤੀ ਤਾਂ ਅਸੀਂ ਉਹਨ ਦੋਨੋਂ ਬੰਦਿਆਂ ਨੂੰ ਟੈਕਨੀਕਲ ਔਰ ਹਿਊਮਨੈਂਟ ਦੇ ਬੇਸਿਸ 'ਤੇ ਅਸੀਂ ਟ੍ਰੇਸ ਕੀਤਾ ਤੇ ਇਸ ਦੇ علاوہ ਇੱਕ ਜਿਹੜਾ ਬੈਕਵਰਡ ਲਿੰਕੇਜ ਜੇਲ ਤੇ ਬੈਠਾ ਹੋਇਆ ਸੀ ਤੇ ਜਿਨੇ ਸਾਰੇ ਲੌਜਿਸਟਿਕਸ ਪ੍ਰੋਵਾਈਡ ਕਰਾਈ ਸੀ ਵੈਪਨ ਪ੍ਰੋਵਾਈਡ ਕਰਾਇਆ ਸੀ ਔਰ ਇਹਨਾਂ ਦੋਨੋਂ ਬੰਦਿਆਂ ਇਹ ਜਿਹੜੇ ਸ਼ੂਟਰਸ ਸੀ ਇਹਨਾਂ ਨੂੰ ਪ੍ਰੋਵਾਈਡ ਕਰਾਇਆ ਸੀ ਉਹਨੋਂ ਵੀ ਅਸੀਂ ਆਈਡੈਂਟੀਫਾਈ ਕਰਕੇ ਅਰੈਸਟ ਕਰ ਲਿਆ ਹੈ ਇਸ ਪੂਰੇ ਕੇਸ 'ਚ ਟੋਟਲ 3 ਬੰਦੇ ਅਰੈਸਟ ਹੋਏ ਨੇ ਜਿਨ੍ਹਾਂ ਦੇ ਨਾਂ ਹੈਗੇ ਸੰਦੀਪ ਸਿੰਘ, ਰਾਮਜੋਤ ਸਿੰਘ ਤੇ ਮਲਕੀਤ ਸਿੰਘ ਇਹ ਰਾਮਜੋਤ ਸਿੰਘ ਦੇ ਕੋਲ ਇੱਕ ਵੈਪਨ ਦੀ ਜਿਹੜੀ ਇਨਫੋਰਮੇਸ਼ਨ ਸਾਡੇ ਕੋਲ ਆਈ ਜਦੋਂ ਅਸੀਂ ਇਹਨੂੰ ਇੱਕ ਸਸਟੇਨਡ ਜਦੋਂ ਅਸੀਂ ਇਹਦੀ ਪੁੱਛਗਿੱਛ ਕੀਤੀ ਤਾਂ ਜਦੋਂ ਅਸੀਂ ਇਹਨੂੰ ਜ ਰਿਕਵਰੀ ਕਰਾਉਣ ਲੈ ਕੇ ਆਏ ਤਾਂ ਇਹਨੇ ਮੌਕੇ ਦਾ ਇੱਕ ਨੂੰ ਫਾਇਦਾ ਚੱਕਣ ਦੀ ਕੋਸ਼ਿਸ਼ ਕੀਤੀ ਤੇ ਉਸ ਵੈਪਨ ਸੇ ਪੁਲਿਸ 파ਟੀ ਤੇ ਫਾਇਰ ਕੀਤਾ ਜਿਹੜਾ ਸਾਡੇ ਮੁਲਾਜ਼ਮ ਦੀ ਪੱਗ ਨੂੰ ਛੂਕੇ ਨਿਕਲਿਆ ਤੇ ਪੁਲਿਸ ਪਾਟੀ ਨੇ ਵੀ ਫਿਰ ਸੈਲਫ ਡਿਫੈਂਸ ਸ਼ੂਟ ਫਾਇਰ ਕੀਤਾ ਜਿਹੜਾ ਇਹਦੇ ਲੈਗ ਨੂੰ ਹਿਟ ਕੀਤਾ ਇਹਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ ਇਹ ਚ ਦੱਸਣ ਜੋ ਗੱਲ ਇਹ ਹੈ ਕਿ ਸੰਦੀਪ ਇਹ ਜਿਹੜਾ ਰਾਮਜੋਤ ਹੈ ਇਹਦੇ ਪੁਰਾਣੇ ਤਿੰਨ ਪਰਚੇ ਹਨ ਅਸਲਾ ਐਕਟ ਐਨਡੀਪੀਐਸ ਐਕਟ ਆਰਗੇਨਾਈਜ਼ਡ ਕ੍ਰਾਈਮ ਦੇ ਸੰਦੀਪ ਸਿੰਘ ਤੇ ਵੀ ਪੁਰਾਣੇ ਦੋ ਪਰਚੇ ਹਨ ਤੇ ਮਲਕੀਰ ਸਿੰਘ ਜਿਹੜਾ ਸੀ ਫਰੀਪੋਰਟ ਜੇਲ ਤੋਂ ਲੈ ਕੇ ਆਏ ਨੇ ਜਿਹਦੀ ਸ਼ਮੂਲੀਅਤ ਇਸ ਪੂਰੇ ਕੇਸ 'ਚ ਸੀ ਉਹਤੇ ਤੇ ਸੱਤ ਪਰਚੇ ਜਿਹੜੇ ਹੈਗੇ ਰਜਿਸਟਰਡ ਨੇ ਉਹ ਵੀ ਸਾਰੇ ਹੀ ਨੈਸ ਕ੍ਰਾਈਮ ਆਰਗੇਨਾਈਜ਼ਡ ਕ੍ਰਾਈਮ ਦੇ ਨੇ ਇਹ ਪੂਰਾ ਹੀ ਜਿਹੜਾ ਮੋਡਿਊਲ ਹੈ ਇਹ ਵਿਦੇਸ਼ਾਂ ਚ ਬੈਠੇ ਬਦਮਾਸ਼ ਦਿਵਿੰਦਰ ਬੰਬੀਹਾ ਗੈਂਗ ਦੇ ਲਖੀ ਪਟਿਆਲ ਤੇ ਜਸ ਵੈਬਲ ਵੱਲੋਂ ਇਹ ਪੂਰਾ ਮੋਡਿਊਲ ਚਲਾਇਆ ਜਾ ਰਿਹਾ ਹੈ ਤੇ ਹੁਣਾਂ ਨੇ ਇਹ ਵੀ ਇੱਕ ਇੰਸਟਾਗ੍ਰam ਦੇ ਪੋਸਟ ਰਾਹੀ ਇਹਦੀ ਜ਼ਿੰਮੇਵਾਰੀ ਇਹਦੀ ਚੱਕੀ ਸੀਗੀ ਤੇ ਸਾਡੀ ਇਹਨ ਸਾਰੇ ਹੀ ਬੰਦਿਆਂ ਨੂੰ ਇੱਕ ਕਲੀਅਰ ਕਟ ਵਾਰਨਿੰਗ ਹੈ ਇਹ ਅਗਰ ਤੁਸੀਂ ਇਥੇ ਸਾਡੇ ਇਲਾਕੇ ਵਿੱਚ ਕੁਝ ਵੀ ਅਟੈਂਪਟ ਵੀ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਅਸੀਂ ਤੁਹਾਨੂੰ ਬਿਲਕੁਲ ਟੋਲਰੇਟ ਨਹੀਂ ਕਰਾਂਗੇ ਤੇ ਅਸੀਂ ਉਹਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਹੈ ਉਹ ਅਸੀਂ ਕਰਾਂਗੇ ਔਰ ਇਹ ਕਾਨੂੰਨ ਜਿਹੜਾ ਹੈਗਾ ਇਹ ਸਾਰਿਆਂ ਵਾਸਤੇ ਬਰਾਬਰ ਹੈ ਤੇ ਅਸੀਂ ਬਿਲਕੁਲ ਵਿਥਿਨ ਦਾ ਐਮਬਿਟ ਆਫ ਲਾ ਜਿਹੜਾ ਵੀ ਸਖਤ ਤੋਂ ਸਖਤ ਕਾਰਵਾਈ ਹੋ ਸਕਦੀ ਹੈ ਉਹ ਅਸੀਂ ਤੁਹਾਡੇ ਖਿਲਾਫ ਸੋ ਪੁਲਿਸ ਮੁਤਾਬਿਕ ਤਕਨੀਕੀ ਜਾਣਕਾਰੀ ਅਤੇ ਮਨੁੱਖੀ ਖੂਫੀਆ ਜਾਣਕਾਰੀ ਦੇ ਆਧਾਰ ਤੇ ਇਹ ਕਾਰਵਾਈ ਕਰਦੇ ਪੁਲਿਸ ਨੇ ਦੋਵੇਂ ਮਲਜ਼ਮਾ ਸੰਦੀਪ ਉਰਫ ਲਵਲੇ ਅਤੇ RAM ਜੋਤ ਸਿੰਘ ਉਰਫ ਜੋਤ ਵਾਸੀ ਮੋਗਾ ਜ਼ਿਲ੍ਹੇ ਨੂੰ ਕੋਟਕਪੂਰਾ ਦੀ ਲੱਕੜ ਦਾਣਾ ਮੰਡੀ ਤੋਂ ਗ੍ਰਿਫਤਾਰ ਕੀਤਾ ਸੀ ਜਾਂਦੇ ਵਿੱਚ ਪਤਾ ਲੱਗਿਆ ਕਿ ਇਹ ਘਟਨਾ ਗੈਂਗਸਟਰ ਸੀਮਾ ਬਰੀਵਾਲ ਅਤੇ ਜਸ ਬਰੀਵਾਲ ਦੇ ਇਸ਼ਾਰੇ ਤੇ ਕੀਤੀ ਗਈ ਸੀ ਹਕੀਕਤ ਟੀਵੀ ਪੰਜਾਬੀ ਲਈ ਫਰੀਦਕੋਟ ਤੋਂ ਗੁਰਜੀਤ ਰਮਾਣਾ ਦੀ ਰਿਪੋਰਟ